ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਉਮੀਦ ਹੈ ਤੁਹਾਨੂੰ ਰਾਤ ਦਾ ਬਲੌਗ ਸਾਡਾ ਪਸੰਦ ਆਇਆ ਹੋਊਗਾ। ਇਸੇ ਉਮੀਦ ਦੇ ਵਿੱਚ ਅੱਜ ਨਵਾਂ ਬਲੌਗ ਲੈ ਕੇ ਆ ਰਹੇ ਹਾਂ ਜੀ। ਤੇ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਮਿਲਦੇ ਹਾਂ ਜੀ ਅੱਜ ਦਿਨੇ ਨਵੇਂ ਬਲੌਗ ਦੇ ਵਿੱਚ। ਆਜੋ ਜੀ, ਦੁੱਧ ਵਾਲੀਆਂ ਸੇਵੀਆਂ ਖਾਣੀਆਂ ਨੇ ਜਿਹਨੇ। ਦੁੱਧ ਤਾਂ ਵੈਸੇ ਘੱਟ ਹੀ ਪਾਇਆ ਸੀ। ਅੱਜ ਸਵੇਰੇ ਸਵੇਰੇ ਬਣਾ ਲਈਆਂ ਸੇਵੀਆਂ। ਲਓ ਜੀ, ਆਪਾਂ ਪ੍ਰਸਾਦਾ ਪਾਣੀ ਛਕ ਲਿਆ ਤੇ ਹੁਣ ਆ ਗਏ ਦੁਕਾਨ ਦੇ ਵਿੱਚ। ਅੱਜ ਆਪਾਂ ਪੂਰਾ ਦਿਨ ਰਹਿਣਾ ਦੁਕਾਨ ਦੇ ਵਿੱਚ ਹੀ, ਕਿਉਂਕਿ ਘਰ ਦੇ ਫੇਰ ਅੱਜ ਜਾ ਰਹੇ ਨੇ ਭੋਗ ਤੇ, ਤੇ ਸਾਰੇ ਜਾਣੇ ਆ ਗਏ ਅੱਜ ਇਕੱਲੇ ਘਰੇ, ਤੇ ਪੂਰਾ ਦਿਨ ਰਹਿਣਾ ਇੱਥੇ ਦੁਕਾਨ ਦੇ ਵਿੱਚ ਹੀ। ਤੇ ਬਾਕੀ ਦੇਖਦੇ ਹਾਂ ਜੀ, ਦਿਨੇ ਮਿਲਦੇ ਆਂਗੇ ਆਪਾਂ ਹੁਣ ਹੋਰ ਕੀ ਕੀ ਆਪਾਂ ਕਰਾਂਗੇ ਤੇ ਕੀ ਕੀ ਬਾਕੀ ਹੋਰ ਕੱਪੜਾ ਲੀੜਾ ਦਿਖਾ ਦਾਂਗੇ ਅੱਜ ਤੁਹਾਨੂੰ। ਹੋਰ ਆਪਣਾ ਵਲੌਗ ਅੱਜ ਬਾਹਰ ਦਾ ਤਾਂ ਹਜੇ ਸ਼ਾਮ ਤੱਕ ਬਣਨਾ ਨਹੀਂ, ਕਿਉਂਕਿ ਚਾਰ ਤਿੰਨ ਚਾਰ ਵਜੇ ਦਿਨ ਵਾਪਸ ਆਉਣਗੇ, ਫਿਰ ਉਦੋਂ ਤੱਕ ਦੇਖਾਂਗੇ, ਫਿਰ ਉਦੋਂ ਜੇ ਕੋਈ ਗੇੜਾ ਲੱਗਿਆ ਬਾਹਰ ਦਾ, ਨਹੀਂ ਫਿਰ ਆਪਾਂ ਘਰ ਦੇ ਵਿੱਚ ਹੀ ਆਂਗੇ ਅੱਜ। ਤੇ ਲਓ ਜੀ, ਆਪਾਂ ਹੁਣ ਬੈਠੇ ਹਾਂ ਅੱਜ ਵਿਹਲੇ, ਘਰੇ ਕੋਈ ਹੈ ਨਹੀਂ, ਤੁਹਾਨੂੰ ਦੱਸਿਆ ਸੀਗਾ। ਤੇ ਸੋਚਿਆ ਚਲੋ ਆਪਾਂ ਹੁਣ ਕਰ ਦਈਏ ਨਾਮ ਅਨਾਉਂਸ ਜਿਨ੍ਹਾਂ ਨੇ ਆਪਾਂ ਨੂੰ ਕਮੈਂਟ ਕਰੇ ਨੇ। ਰਾਤ ਆਪਾਂ ਨੂੰ ਆਏ ਨੇ ਜੀ ਦੋ ਕਮੈਂਟ, ਤੇ ਇੱਕ ਕਮੈਂਟ ਆਏਗਾ ਜੀ ਭੈਣ ਬਲਜੀਤ ਕੌਰ, ਤੇ ਉਹਨਾਂ ਨੇ ਕਮੈਂਟ ਕੀਤਾ ਵੀ ਨਾਈਸ ਤੇ ਬਲੌਗ ਤੁਹਾਡਾ ਬਹੁਤ ਸੋਹਣਾ। ਤੇ ਧੰਨਵਾਦ ਭੈਣੇ ਬਹੁਤ ਬਹੁਤ, ਤੁਸੀਂ ਕਮੈਂਟ ਕੀਤਾ, ਟਾਈਮ ਕੱਢਿਆ ਹੈ ਨਾ, ਤੇ ਆਪਣਾ ਬਲੌਗ ਦੇਖਿਆ, ਤਾਂ ਇਹਦੇ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਦੂਸਰਾ ਕਮੈਂਟ ਆਏਗਾ ਜੀ ਰੁਪਿੰਦਰ ਢਿੱਲੋਂ, ਉਹਨਾਂ ਨੇ ਵੀ ਵਧੀਆ ਕਮੈਂਟ ਕੀਤਾ। ਉਹ ਕਹਿੰਦੇ ਵੀ ਅੱਜ ਬਲੌਗ ਦੇ ਵਿੱਚ ਐਨਰਜੀ ਦੀ ਕਮੀ ਹੈ, ਤੇ ਉਹ ਹੈਗੀ ਹੈ ਜੀ ਥੋੜ੍ਹੀ ਜਿਹੀ। ਤੇ ਦੱਸਿਆ ਤੁਹਾਨੂੰ ਥੋੜ੍ਹਾ ਜਿਹਾ ਸਰੀਰ ਸੈੱਟ ਜਿਹਾ ਨਹੀਂ ਹੈਗਾ, ਤੇ ਪਤਾ ਨਹੀਂ ਲੱਗ ਰਿਹਾ ਵੀ ਹੋਇਆ ਕੀ ਨਾ ਕੋਈ ਤਕਲੀਫ ਹੈ ਨਾ, ਤੇ ਬਸ ਵੈਸੇ ਹੀ ਥੋੜ੍ਹੀ ਥੋੜ੍ਹੀ ਕਮਜ਼ੋਰੀ ਜਿਹੀ ਮਤਲਬ ਮਹਿਸੂਸ ਜਿਹੀ ਹੁੰਦੀ ਹੈਗੀ, ਤਾਂ ਕਰਕੇ ਥੋੜ੍ਹਾ ਹੋ ਜਾਂਦਾ। ਤੇ ਵੈਸੇ ਜਦੋਂ ਵਲੌਗ ਸ਼ੂਟ ਕਰਦਾ ਉਦੋਂ ਕਰਦੇ ਤਾਂ ਪੂਰੀ ਹਿੰਮਤ ਨਾਲ, ਪਰ ਫਿਰ ਵੀ ਥੋੜ੍ਹਾ ਬਹੁਤਾ ਚਲੋ ਹੋ ਜਾਂਦਾ ਹੈ ਨਾ ਕਦੇ ਕਦੇ। ਤੇ ਉਹਨਾਂ ਨੇ ਸਹੀ ਪਛਾਣਿਆ, ਧਿਆਨ ਨਾਲ ਬਲੌਗ ਦੇਖਿਆ ਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਐਨਰਜੀ ਦੀ ਕਮੀ ਹੈਗੀ। ਤੇ ਕੋਈ ਗੱਲ ਨਹੀਂ ਜੀ, ਅੱਜ ਥੋੜ੍ਹਾ ਜਿਹਾ ਵੱਧ ਐਨਰਜੀ ਦੇ ਨਾਲ ਬਲੌਗ ਆਪਾਂ ਬਣਾ ਰਹੇ ਹਾਂਗੇ, ਤੇ ਉਮੀਦ ਹੈ ਤੁਹਾਨੂੰ ਪਸੰਦ ਆਊਗਾ। ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢਿਆ ਸਾਡੇ ਲਈ, ਬਲੌਗ ਦੇਖਿਆ, ਕਮੈਂਟ ਕੀਤਾ ਤੇ ਇੰਨੀ ਗੌਰ ਨਾਲ ਬਲੌਗ ਦੇਖਿਆ। ਕਿਸੇ ਨੇ ਗੌਰ ਨਹੀਂ ਕਰੀ, ਤੁਸੀਂ ਕੀਤੀ ਹੈ। ਬਹੁਤ ਬਹੁਤ ਧੰਨਵਾਦ ਇਹਦੇ ਲਈ। ਤੇ ਬਾਕੀ ਅੱਜ ਬਸ ਹੁਣ ਘਰੇ ਬੈਠੇ ਹਾਂ ਇਕੱਲੇ ਇਕੱਲੇ, ਜਿਹਦਾ ਨਾ ਟਾਈਮ ਨਿਕਲਦਾ ਨਾ ਜੀਅ ਲੱਗਦਾ ਹੈ ਨਾ, ਤੇ ਬਹੁਤ ਮੁਸ਼ਕਲ ਜਿਹਾ ਹੋ ਜਾਂਦਾ।
ਅਤੇ ਫਿਰ ਇੱਧਰ ਜਾਣਾ ਆਉਣਾ ਵੀ ਜ਼ਰੂਰੀ ਹੈ ਨਾ। ਇੱਕ ਤੀ ਰਿਸ਼ਤੇਦਾਰਾਂ ਦੇ ਵਿੱਚ, ਰਿਸ਼ਤੇਦਾਰੀ 'ਚ ਮਰਗਤ ਇੰਨੀ ਜ਼ਿਆਦਾ ਹੋਈ ਹੈ ਕਿ ਨਾ ਬਹੁਤ ਜ਼ਿਆਦਾ। ਇੱਕ ਪਾਸਿਓਂ ਭੋਗ ਪੈਂਦਾ ਅਤੇ ਦੂਸਰੀ ਸਾਈਡ ਸੁਨੇਹਾ ਆ ਜਾਂਦਾ, ਤਾਂ ਕਰਕੇ ਸਾਰਿਆਂ ਨੂੰ ਜਾਣਾ ਪੈਂਦਾ ਅਤੇ ਫਿਰ ਘਰੇ ਮੈਨੂੰ ਇਕੱਲੇ ਨੂੰ ਰਹਿਣਾ ਪੈਂਦਾ। ਚਲੋ ਇਹ ਵੀ ਹੈ ਨਾ ਜ਼ਰੂਰੀ ਹੈ, ਦੁੱਖ ਸੁੱਖ ਦੁਨੀਆ 'ਤੇ ਬਣਿਆ ਹੈ, ਆਪਾਂ ਨੂੰ ਭੈਣ ਭਾਈ ਦੇ ਹਰੇਕ ਦੇ ਜਾਣਾ ਪੈਂਦਾ ਹੈਗਾ, ਕਿਉਂਕਿ ਕਹਿੰਦੇ ਹੁੰਦੇ ਨੇ ਵੀ ਖੁਸ਼ੀ ਹੈ ਜਿਹੜੀ ਉਹਦਾ ਤਾਂ ਆਪਾਂ ਪਹਿਲਾਂ ਟਾਈਮ ਰੱਖ ਲੈਂਦੇ ਹੁੰਦੇ ਹਾਂ ਨਾ ਵੀ ਆਹ ਦਿਨ ਦੀ ਆਪਣੇ ਘਰ ਖੁਸ਼ੀ ਹੈ, ਆਪਾਂ ਹਰੇਕ ਨੂੰ ਇਨਵਾਈਟ ਕਰਦੇ ਹਾਂ। ਅਤੇ ਪਰ ਜਿਹੜਾ ਦੁੱਖ ਹੈ ਇਹ ਅਚਾਨਕ ਆਉਂਦਾ ਹੈ, ਇਹਦਾ ਪਤਾ ਨਹੀਂ ਕਦੋਂ ਹੈ ਨਾ ਕਿਹਦੇ 'ਤੇ ਕੀ ਆ ਜਾਣਾ, ਕੀ ਹੋ ਜਾਣਾ ਹੈਗਾ। ਅਤੇ ਇਹਦੇ ਵਿੱਚ ਆਪਾਂ ਨੂੰ ਆਪਦੇ ਆਪ ਜਾਣਾ ਪੈਂਦਾ, ਕੋਈ ਸੱਦਣ ਬੁਲਾਉਣ ਦੀ ਜ਼ਰੂਰਤ ਨਹੀਂ ਹੁੰਦੀ ਹੈ ਨਾ। ਅਤੇ ਇੱਥੇ ਆਪਣਾ ਫਰਜ਼ ਬਣਦਾ ਵੀ ਆਪਾਂ ਆਪ ਜਾਈਏ ਅਤੇ ਜਾਣਾ ਪੈਂਦਾ ਹਰੇਕ ਦੇ। ਜੇ ਆਪਾਂ ਜਾਵਾਂਗੇ ਤਾਂ ਅਗਲਾ ਕੱਲ੍ਹ ਨੂੰ ਕੋਈ ਆਪਣੇ ਦੁੱਖ ਸੁੱਖ ਹੈ ਤਾਂ ਅਗਲਾ ਆਪਣੇ ਘਰੇ ਵੀ ਆ ਕੇ ਜ਼ਰੂਰ ਖੜੂਗਾ ਆਪਣੇ ਨਾਲ ਹੈ ਨਾ। ਅਤੇ ਤਾਂ ਕਰਕੇ ਚਲੋ ਐਂ ਹੋ ਜਾਂਦਾ, ਟਾਈਮ ਨਿਕਲ ਹੀ ਜਾਂਦਾ। ਲਓ ਜੀ, ਅੱਜ ਬਾਹਰ ਹੈ ਇੱਦਾਂ ਦਾ ਮੌਸਮ, ਥੋੜ੍ਹਾ ਥੋੜ੍ਹਾ ਬੱਦਲ ਜਿਹਾ, ਧੁੱਪ ਹੈ ਨਹੀਂ ਗੀ ਅਤੇ ਹਵਾ ਅੱਜ ਘੱਟ ਚੱਲ ਰਹੀ ਹੈ ਪੂਰੀ। ਇੱਦਾਂ ਨਹੀਂ ਹੈਗਾ ਵੀ ਠੰਡ ਜਿਹੀ ਹੋਵੇ, ਐ ਨਹੀਂ ਹੈਗੀ, ਹੁੰਮਸ ਜਿਹੀ ਹੋਈ ਪਈ ਹੈ, ਹੁੰਮਸ ਜਿਹੀ। ਥੋੜ੍ਹੀ ਥੋੜ੍ਹੀ ਹਵਾ ਚੱਲ ਰਹੀ ਹੈ। ਹੁਣ ਮੈਂ ਬਿੰਦ ਆ ਕੇ ਬਾਹਰ ਪੈ ਗਿਆ ਤੇ ਮੈਂ ਕਿਹਾ ਚਲੋ ਬਾਹਰਲੀ ਹਵਾ ਲੈ ਲੈਂਦੇ ਬਿੰਦ ਝੱਟ। ਲਓ ਜੀ, ਆਪਾਂ ਕਾਫੀ ਟਾਈਮ ਬਾਰੇ ਆਰਾਮ ਕੀਤਾ ਅਤੇ ਹੁਣ ਫੇਰ ਆ ਗਏ ਦੁਕਾਨ ਦੇ ਵਿੱਚ। ਉਹ ਹਲੇ ਆਏ ਨਹੀਂ ਹੈਗੇ, ਤਿੰਨ ਵੱਜ ਗਏ ਅਤੇ ਹੁਣ ਲੱਗਦਾ ਵੀ ਸਾਢੇ ਤਿੰਨ ਵਜੇ, ਚਾਰ ਵਜੇ ਨੂੰ ਆਉਣਗੇ, ਫਿਰ ਆ ਕੇ ਚਾਹ ਪਾਣੀ ਬਣਾਉਣਗੇ ਅਤੇ ਆਪਾਂ ਪੀਵਾਂਗੇ। ਉਹਨਾਂ ਚਿਰ ਆਪਾਂ ਇੱਥੇ ਹੀ ਬੈਠੇ ਹਾਂ, ਬਸ ਝਾਕੀ ਜਾਂਦੇ ਹਾਂ ਬੈਠੇ। ਕਦੇ ਕੋਈ ਆ ਲੰਘਿਆ ਜਾਂਦਾ, ਖੜ੍ਹ ਜਾਂਦਾ ਗੱਲਾਂ ਵਾਲਾ, ਜਾਂ ਕੋਈ ਕਸਟਮਰ ਆ ਜਾਂਦਾ, ਇੱਦਾਂ ਟਾਈਮ ਨਿਕਲ ਹੀ ਜਾਂਦਾ। ਚਲੋ ਬਾਕੀ ਨਹੀਂ ਇੱਥੇ ਇਕੱਲਾ ਹੀ ਬੈਠਾ ਝਾਕੀ ਜਾਣਾ, ਬਹੁਤ ਔਖਾ ਹੋ ਜਾਂਦਾ ਜਿਸ ਦਿਨ ਇਕੱਲਾ ਹੁੰਦਾ ਘਰੇ। ਬਸ ਐਂ ਟਾਈਮ ਪਾਸ ਕਰਨਾ ਪੈਂਦਾ। ਵਿੱਚ ਦੀ ਕਦੇ ਬਲੂਗ ਬਲੌਗ ਸ਼ੂਟ ਕਰ ਲੈਂਦਾ, ਕਦੇ ਕੋਈ ਆ ਜਾਂਦਾ, ਕਦੇ ਗੱਲਾਂ ਕਰਨ ਲੱਗ ਜਾਂਦਾ ਕਿਸੇ ਨਾਲ ਫੋਨ 'ਤੇ, ਬਸ ਇੱਦਾਂ ਟਾਈਮ ਪਾਸ ਹੋਈ ਜਾਂਦਾ। ਲਓ ਜੀ, ਭੋਗ ਵਾਲੇ ਆ ਗਏ ਅਤੇ ਆ ਕੇ ਉਹਨਾਂ ਨੇ ਚਾਹ ਬਣਾ ਲਈ, ਹੁਣ ਪੀਂਦੇ ਆਂਗੇ ਚਾਏ। ਲਓ ਜੀ, ਮੈਂ ਹੁਣ ਚੱਲਿਆ ਗੱਗੀ ਦੇ, ਇਹ ਆ ਗਏ ਸਾਰੇ ਜਾਣੇ ਭੋਗ ਤੋਂ। ਤੇ ਹੁਣ ਆਪਾਂ ਕਰਕੇ ਆਉਂਦੇ ਹਾਂ ਬਾਹਰ ਗੇੜਾ ਗੇੜਾ ਦੇ ਕੇ ਆਉਂਦੇ ਹਾਂ, ਬਾਹਰਲੀ ਹਵਾ ਲੈ ਕੇ ਆਉਂਦੇ ਹਾਂ। ਦੇਖੋ ਜੀ ਬੱਦਲ ਕਿੰਨਾ ਅੱਗੇ, ਕਾਲੀ ਘਾਟ ਖੜੀ।
ਘੈਂਟ ਲੱਗ ਰਿਹਾ ਮੌਸਮ। ਹੁਣ ਆਪਾਂ ਗੱਗੀ ਕੋਲੇ ਜਾ ਕੇ ਮਾਰਦੇ ਹਾਂ ਦਸ ਵੀਹ ਮਿੰਟ ਗੱਲਾਂ, ਜੇ ਕਣੀ ਕਣਾਮਣ ਹੋਇਆ, ਮੀਂਹ ਆਇਆ, ਫਿਰ ਭੱਜਣਾ ਪਊ ਘਰ ਨੂੰ। ਲਓ ਜੀ, ਮੌਸਮ ਹੋ ਗਿਆ ਘੈਂਟ, ਆ ਗਿਆ ਆਪਾਂ ਘਰੇ, ਬੱਦਲ ਹੀ ਬੱਦਲ ਹੋ ਗਿਆ ਬਹੁਤ ਜ਼ਿਆਦਾ। ਤੇ ਹੁਣ ਆਪਾਂ ਕਰਦੇ ਹਾਂ ਕੁਰਕਰਾ ਪਾਰਟੀ ਅੱਜ। ਅੱਜ ਫੇਰ ਜੀ ਕੀਤਾ ਕੁਰਕੁਰੇ ਖਾਣ ਨੂੰ, ਤੇ ਹੁਣ ਇਹਨੂੰ ਕਰਦੇ ਹਾਂ ਓਪਨ ਤੇ ਛਕਦੇ ਹਾਂ। ਲਓ ਜੀ, ਜਿਹਨੇ ਜਿਹਨੇ ਖਾਣੇ ਨੇ ਆ ਜਾਓ ਫਿਰ, ਆਪਾਂ ਤਾਂ ਲੱਗਿਆਂਗੇ। ਹੂੰ ਕਦੇ ਕਦੇ ਬਹੁਤ ਘੈਂਟ ਲੱਗਦਾ ਕੁਰਕੁਰੇ। ਨਾਲੇ ਇਹਨਾਂ ਨੂੰ ਭੋਰ ਕੇ ਇਹਦੇ ਵਿੱਚ ਜੇ ਪਿਆਜ਼ ਕੱਟ ਕੇ ਪਾਇਆ ਜਾਵੇ, ਟਮਾਟਰ, ਫਿਰ ਬਹੁਤ ਸਵਾਦ ਲੱਗਦਾ। ਇਹਨਾਂ ਨੂੰ ਥੋੜ੍ਹਾ ਜਿਹਾ ਹੱਥਾਂ ਨਾਲ ਭੋਰ ਲਏ, ਪਰ ਇੰਨੀ ਹੁਣ ਖਿਦਮਤ ਕੌਣ ਕਰੇ, ਇਹ ਤਾਂ ਖਾਣ ਦੀ ਹੈ ਬਸ, ਖਾ ਲਈਏ ਜਾ। ਲਓ ਜੀ, ਮੈਂ ਬਾਹਰੇ ਬੈਠਾ ਸੀ ਤੇ ਆਹੋ ਲੱਗੀ ਕਿਣਮਣ ਕਾਣੀ ਹੋਣ। ਹੁਣ ਫੇਰ ਆਪਾਂ ਦੁਕਾਨ 'ਚ ਹੀ ਫੇਰ ਆ ਕੇ ਬੈਠ ਗਏ ਤੇ ਸ਼ਾਮ ਹੋ ਗਈ ਹੈ ਬਿਲਕੁਲ। ਤੇ ਲਓ ਜੀ, ਹੁਣ ਆਪਾਂ ਸ਼ਾਮ ਹੋ ਗਈ, ਕਰ ਦਿਆਂਗੇ ਬਲੌਗ the and. ਤੇ ਉਮੀਦ ਹੈ ਤੁਹਾਨੂੰ ਅੱਜ ਦਾ ਸਾਡਾ ਬਲੌਗ ਪਸੰਦ ਆਇਆ ਹੋਊਗਾ, ਤੇ ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਖੁਸ਼ ਰਹੋ ਹਮੇਸ਼ਾ, ਹੱਸਦੇ ਵਸਦੇ ਰਹੋ, ਤੰਦਰੁਸਤ ਰਹੋ। ਮਿਲਦੇ ਹਾਂ ਜੀ ਸਵੇਰੇ ਨਵੇਂ ਬਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।